ਲੁਧਿਆਣਾ ਦੇ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ ਜਾਣ ਦੇ ਲਈ ਵੀਜ਼ਾ ਨਾ ਲੱਗਣ ਤੋਂ ਬਾਅਦ ਪਰੇਸ਼ਾਨ ਇੱਕ ਵਿਅਕਤੀ ਪਾਸੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਿੱਤੀ ਜਾਂਦੀ ਹੈ। ਮ੍ਰਿਤਕ ਜਸਵੀਰ ਸਿੰਘ ਦੀ ਉਮਰ ਕਰੀਬ ਚੌਂਤੀ ਸਾਲ ਸੀ ਤੇ ਉਸ ਦੀ ਇੱਕ ਬੇਟੀ ਵੀ ਹੈ। ਜਾਂਚ ਅਫਸਰ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਕਰੀਬ ਢਾਈ ਵਜੇ ਘਟਨਾ ਸੰਬੰਧੀ ਸੂਚਨਾ ਮਿਲੀ ਕਿ ਮਿਲਰਗੰਜ ਇਲਾਕੇ ਵਿੱਚ ਕਿਸੇ ਨੌਜਵਾਨ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਿੱਤੀ ਗਈ ਹੈ। ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਵੀਜ਼ਾ ਨਾ ਲੱਗਣ ਕਾਰਨ ਜਸਵੀਰ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਅਤੇ ਇਹਨਾਂ ਹਾਲਾਤਾਂ ਵਿੱਚ ਉਸਨੇ ਇਹ ਕਦਮ ਚੁੱਕਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਇਸ ਮੌਕੇ ਦੀ ਕੀ ਜਾਣਕਾਰੀ ਮਿਲਦੀ ਹੈ, ਉਹ ਤੁਸੀਂ ਆਪ ਸੁਣ ਲਵੋ।
ਰਾਤ ਮੈਨੂੰ ਢਾਈ ਵਜੇ ਮੈਨੂੰ ਮੈਸੇਜ ਆਇਆ ਸੀਗਾ ਵੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਖੁਦ ਗੋਲੀ ਮਾਰ ਲਈ।
ਠੀਕ ਹੈ। ਕਿਹੜਾ ਮਹੱਲਾ ਵਾ, ਕਿਹੜਾ ਇਲਾਕਾ ਵਾ ਔਰ ਕਿੱਥੇ?
ਇਹ ਹੈਗਾ ਆਪਣਾ ਆਪਣਾ ਇਹ ਮੈਂ ਮਿਲਗੰਜ ਮਿਲਗੰਜ
ਇੱਕ ਮਿੰਟ, ਕੋਈ ਨਹੀਂ।
ਅੱਛਾ ਜੀ।
ਮਿਲਰਗੰਜ।
ਮਿਲਗੰਜ ਵਿੱਚ। ਹਾਂਜੀ ਹਾਂਜੀ।
ਤੇ ਸਰ, ਇਹ ਔਰਤ ਹੈ ਜਾਂ ਮਰਦ ਹੈ ਜਾਂ ਕੌਣ?
ਨਹੀਂ, ਮਰਦ ਜੀ, ਮਰਦ।
ਮਰਦ ਹੈ। ਕਿੰਨੇ ਕੁ ਸਾਲਾਂ ਦੀ ਉਮਰ ਹੈ?
ਕਿੰਨੇ ਸਾਲ ਦਾ?
ਉਮਰ ਅਜੇ ਇੱਕ ਬੱਚੀ ਇਹਦੀ ਕਿਹੜੀ ਹੋ ਗਈ ਆ ਬਸ ਪੱਚੀ ਛੱਬੀ ਸਤਾਈ ਸਾਲ।
ਅੱਛਾ, ਮਤਲਬ ਅਨਮੈਰਿਡ ਸੀ?
ਹਾਂ, ਨਹੀਂ ਨਹੀਂ, ਮੈਰਿਡ ਆ, ਇੱਕ ਬੱਚੀ ਆ।
ਮੈਂ ਅੱਛਾ, ਇੱਕ ਬੱਚੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਾਰਨਾਂ ਦਾ ਪਤਾ ਲੱਗਾ ਕਿਉਂ ਮਾਰੀ ਇਹਨੇ ਮਤਲਬ ਆਪਣੇ ਆਪ ਨੂੰ?
ਠੀਕ ਹੈ।
ਹੁਣ ਦੇਖੋ, ਉਹਦੇ ਘਰ ਦੇ ਆਏ ਜੀ, ਆ ਸਾਹਮਣੇ ਤੁਹਾਡੇ ਖੜੇ ਆ, ਕਰਦੇ ਆਪਾਂ ਬਾਕੀ।
ਤੇ ਹੁਣ ਤੱਕ ਤੁਸੀਂ ਇਨਵੈਸਟੀਗੇਟ ਕੀਤਾ?
ਹਾਂ, ਇਨਵੈਸਟੀਗੇਟ ਕਰ ਰਹੇ ਆ ਜੀ।
ਤੁਸੀਂ ਕਰ ਰਹੇ ਹੋ? ਹੁਣ ਤੱਕ ਕੀ ਪਤਾ ਲੱਗ ਪਾਇਆ ਵਾ ਕਿ ਕਿ ਕਿਸ ਚੀਜ਼ ਦਾ ਕੰਮ ਕਰਦਾ ਸੀ?
ਹਾਂਜੀ ਹਾਂਜੀ।
ਔਰ
ਕੋਈ ਕੋਈ ਕਲੇਸ਼ ਵਗੈਰਾ ਹੋਊਗਾ ਕੋਈ ਘਰਾਂ 'ਚ ਜਾਂ ਕੋਈ ਹੁੰਦਾ ਇਦਾਂ ਕੋਈ।
ਠੀਕ ਹੈ, ਮਾਨਸਿਕ ਪਰੇਸ਼ਾਨ ਸੀ।
ਤੇ ਕੰਮ ਕਿਸ ਚੀਜ਼ ਦਾ ਕਰਦਾ ਸੀ ਸਰ ਇਹ?
ਮਾਨਸਿਕ ਪਰੇਸ਼ਾਨ ਸੀ। ਕੰਮ ਤੇ ਆਪਣਾ ਕਾਰੋਬਾਰ ਕਰਦਾ ਸੀਗਾ, ਦੁਕਾਨ ਦੁਕਾਨ ਦਾ ਹੀ ਕੋਈ ਕੰਮ ਕਰਦਾ ਸੀਗਾ ਜੀ।
ਕਿਸ ਚੀਜ਼ ਦਾ, ਰੈਡੀਮੇਡ ਦਾ ਜਾਂ?
ਹਾਂ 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 ਹਾਂਜੀ, ਰੈਡੀਮੇਡ ਵਗੈਰਾ।
ਲੁਧਿਆਣਾ ਦੇ ਵਿੱਚ ਇੱਕ ਦਰਦਨਾਕ ਘਟਨਾ ਸਾਹਮਣੇ ਆਈ ਹੈ, ਜਿੱਥੇ ਵਿਦੇਸ਼ ਜਾਣ ਦੇ ਲਈ ਵੀਜ਼ਾ ਨਾ ਲੱਗਣ ਤੋਂ ਬਾਅਦ ਪਰੇਸ਼ਾਨ ਇੱਕ ਵਿਅਕਤੀ ਪਾਸੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਿੱਤੀ ਜਾਂਦੀ ਹੈ। ਮ੍ਰਿਤਕ ਜਸਵੀਰ ਸਿੰਘ ਦੀ ਉਮਰ ਕਰੀਬ ਚੌਂਤੀ ਸਾਲ ਸੀ ਤੇ ਉਸ ਦੀ ਇੱਕ ਬੇਟੀ ਵੀ ਹੈ। ਜਾਂਚ ਅਫਸਰ ਏਐਸਆਈ ਪਰਮਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਰਾਤ ਕਰੀਬ ਢਾਈ ਵਜੇ ਘਟਨਾ ਸੰਬੰਧੀ ਸੂਚਨਾ ਮਿਲੀ ਕਿ ਮਿਲਰਗੰਜ ਇਲਾਕੇ ਵਿੱਚ ਕਿਸੇ ਨੌਜਵਾਨ ਵੱਲੋਂ ਖੁਦ ਨੂੰ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਿੱਤੀ ਗਈ ਹੈ। ਸੂਚਨਾ ਮਿਲਦਿਆਂ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਮਲੇ ਦੀ ਜਾਂਚ ਵੀ ਸ਼ੁਰੂ ਕਰ ਦਿੱਤੀ ਤੇ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ। ਉਹਨਾਂ ਦੱਸਿਆ ਹੈ ਕਿ ਵੀਜ਼ਾ ਨਾ ਲੱਗਣ ਕਾਰਨ ਜਸਵੀਰ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਅਤੇ ਇਹਨਾਂ ਹਾਲਾਤਾਂ ਵਿੱਚ ਉਸਨੇ ਇਹ ਕਦਮ ਚੁੱਕਿਆ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਵੀ ਕਰ ਰਹੀ ਹੈ। ਇਸ ਮੌਕੇ ਦੀ ਕੀ ਜਾਣਕਾਰੀ ਮਿਲਦੀ ਹੈ, ਉਹ ਤੁਸੀਂ ਆਪ ਸੁਣ ਲਵੋ।
ਰਾਤ ਮੈਨੂੰ ਢਾਈ ਵਜੇ ਮੈਨੂੰ ਮੈਸੇਜ ਆਇਆ ਸੀਗਾ ਵੀ ਕਿਸੇ ਬੰਦੇ ਨੇ ਆਪਣੇ ਆਪ ਨੂੰ ਖੁਦ ਗੋਲੀ ਮਾਰ ਲਈ।
ਠੀਕ ਹੈ। ਕਿਹੜਾ ਮਹੱਲਾ ਵਾ, ਕਿਹੜਾ ਇਲਾਕਾ ਵਾ ਔਰ ਕਿੱਥੇ?
ਇਹ ਹੈਗਾ ਆਪਣਾ ਆਪਣਾ ਇਹ ਮੈਂ ਮਿਲਗੰਜ ਮਿਲਗੰਜ
ਇੱਕ ਮਿੰਟ, ਕੋਈ ਨਹੀਂ।
ਅੱਛਾ ਜੀ।
ਮਿਲਰਗੰਜ।
ਮਿਲਗੰਜ ਵਿੱਚ। ਹਾਂਜੀ ਹਾਂਜੀ।
ਤੇ ਸਰ, ਇਹ ਔਰਤ ਹੈ ਜਾਂ ਮਰਦ ਹੈ ਜਾਂ ਕੌਣ?
ਨਹੀਂ, ਮਰਦ ਜੀ, ਮਰਦ।
ਮਰਦ ਹੈ। ਕਿੰਨੇ ਕੁ ਸਾਲਾਂ ਦੀ ਉਮਰ ਹੈ?
ਕਿੰਨੇ ਸਾਲ ਦਾ?
ਉਮਰ ਅਜੇ ਇੱਕ ਬੱਚੀ ਇਹਦੀ ਕਿਹੜੀ ਹੋ ਗਈ ਆ ਬਸ ਪੱਚੀ ਛੱਬੀ ਸਤਾਈ ਸਾਲ।
ਅੱਛਾ, ਮਤਲਬ ਅਨਮੈਰਿਡ ਸੀ?
ਹਾਂ, ਨਹੀਂ ਨਹੀਂ, ਮੈਰਿਡ ਆ, ਇੱਕ ਬੱਚੀ ਆ।
ਮੈਂ ਅੱਛਾ, ਇੱਕ ਬੱਚੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਕਾਰਨਾਂ ਦਾ ਪਤਾ ਲੱਗਾ ਕਿਉਂ ਮਾਰੀ ਇਹਨੇ ਮਤਲਬ ਆਪਣੇ ਆਪ ਨੂੰ?
ਠੀਕ ਹੈ।
ਹੁਣ ਦੇਖੋ, ਉਹਦੇ ਘਰ ਦੇ ਆਏ ਜੀ, ਆ ਸਾਹਮਣੇ ਤੁਹਾਡੇ ਖੜੇ ਆ, ਕਰਦੇ ਆਪਾਂ ਬਾਕੀ।
ਤੇ ਹੁਣ ਤੱਕ ਤੁਸੀਂ ਇਨਵੈਸਟੀਗੇਟ ਕੀਤਾ?
ਹਾਂ, ਇਨਵੈਸਟੀਗੇਟ ਕਰ ਰਹੇ ਹਾਂ ਜੀ।
ਤੁਸੀਂ ਕਰ ਰਹੇ ਹੋ? ਹੁਣ ਤੱਕ ਕੀ ਪਤਾ ਲੱਗ ਪਾਇਆ ਵਾ ਕਿ ਕਿ ਕਿਸ ਚੀਜ਼ ਦਾ ਕੰਮ ਕਰਦਾ ਸੀ?
ਹਾਂਜੀ ਹਾਂਜੀ।
ਔਰ
ਕੋਈ ਕੋਈ ਕਲੇਸ਼ ਵਗੈਰਾ ਹੋਊਗਾ ਕੋਈ ਘਰਾਂ 'ਚ ਜਾਂ ਕੋਈ ਹੁੰਦਾ ਇਦਾਂ ਕੋਈ।
ਠੀਕ ਹੈ, ਮਾਨਸਿਕ ਪਰੇਸ਼ਾਨ ਸੀਗਾ।
ਤੇ ਕੰਮ ਕਿਸ ਚੀਜ਼ ਦਾ ਕਰਦਾ ਸੀ ਸਰ?
ਮਾਨਸਿਕ ਪਰੇਸ਼ਾਨ ਸੀ। ਕੰਮ ਤੇ ਆਪਣਾ ਕਾਰੋਬਾਰ ਕਰਦਾ ਸੀਗਾ, ਦੁਕਾਨ ਦੁਕਾਨ ਦਾ ਹੀ ਕੋਈ ਕੰਮ ਕਰਦਾ ਸੀਗਾ ਜੀ।
ਕਿਸ ਚੀਜ਼ ਦਾ, ਰੈਡੀਮੇਡ ਦਾ ਜਾਂ
ਹਾਂ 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 ਹਾਂਜੀ, ਰੈਡੀਮੇਡ ਵਗੈਰਾ।